ਉੱਥੇ ਆਬਾਂ ਦੀ ਧਰਤੀ ਪੰਜਾਬ ਦਾ ਕਈ ਥਾਵਾਂ ਤੇ ਜ਼ਮੀਨ ਹੇਠਲਾ ਪਾਣੀ ਜ਼ਹਿਰੀਲਾ ਹੋ ਚੁੱਕਾ ਹੈ। ਇਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਜ਼ਿਲ੍ਹਾ ਫਰੀਦਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਨਲਕਿਆਂ ਤੇ ਚੇਤਾਵਨੀ ਬੋਰਡ ਲਗਾ ਕੇ ਲਾਲ ਰੰਗ ਕਰ ਦਿੱਤੇ ਗਏ ਨੇ। ਆਓ ਦੇਖਦੇ ਹਾਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਪਾਣੀ ਦੇ ਸੋਮੇ ਨਲਕੇ ਤੇ ਲਾਲ ਰੰਗ ਤੇ ਚੇਤਾਵਨੀ ਦੀ ਇਹ ਤਖਤੀ ਭਵਿੱਖ ਦੇ ਖਤਰੇ ਤੋਂ ਆਗਾਹ ਕਰ ਰਹੀ ਹੈ। ਜੇ ਹਜੇ ਵੀ ਪੰਜਾਬ ਦੇ ਲੋਕ ਪਾਣੀ ਲਈ ਡੂੰਘੇ ਬੋਰਾਂ ਤੋਂ ਪਿੱਛੇ ਨਾ ਹਟੇ ਤਾਂ ਇਸ ਦੇ ਬਹੁਤ ਹੀ ਖਤਰਨਾਕ ਸਿੱਟੇ ਪੰਜਾਬੀਆਂ ਨੂੰ ਭੁਗਤਣੇ ਪੈਣਗੇ, ਜਿਸ ਦੀ ਇਹ ਤਸਵੀਰ ਹੈ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਅਜਿਹੇ ਬਹੁਤ ਸਾਰੇ ਨਲਕੇ ਨੇ ਜਿਨ੍ਹਾਂ ਦਾ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੈ, ਜਿਸ ਦਾ ਪਤਾ ਉਦੋਂ ਲੱਗਾ ਜਦੋਂ ਸੰਬੰਧਿਤ ਵਿਭਾਗ ਵੱਲੋਂ ਇਲਾਕੇ ਦੇ ਮਹਿਜ਼ ਸੱਤ ਨਲਕਿਆਂ ਦੇ ਪਾਣੀ ਦੇ ਨਮੂਨੇ ਲਏ ਗਏ ਤੇ ਜੋ ਰਿਪੋਰਟ ਆਈ ਉਹ ਹੈਰਾਨ ਕਰ ਦੇਣ ਵਾਲੀ ਸੀ। ਸੱਤ ਵਿੱਚੋਂ ਦੋ ਨਮੂਨੇ ਫੇਲ ਪਾਏ ਗਏ। ਰਿਪੋਰਟ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਨ੍ਹਾਂ ਨਲਕਿਆਂ ਦੇ ਪਾਣੀ ਦੇ ਨਮੂਨੇ ਫੇਲ ਹੋਏ ਨੇ, ਉਹਨਾਂ ਦੇ ਧਰਤੀ ਹੇਠਲੇ ਪਾਣੀ ਵਿੱਚ ਭਾਰੀ ਧਾਤਾਂ ਪਾਈਆਂ ਗਈਆਂ ਨੇ, ਜੋ ਮਨੁੱਖੀ ਸਿਹਤ ਲਈ ਬਹੁਤ ਹੀ ਖਤਰਨਾਕ ਨੇ, ਜਿਸ ਦੇ ਮੱਦੇਨਜ਼ਰ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਨਲਕਿਆਂ ਨੂੰ ਲਾਲ ਰੰਗ ਕਰਕੇ ਉਹਨਾਂ ਤੇ ਚੇਤਾਵਨੀ ਦੀਆਂ ਇਹ ਤਖਤੀਆਂ ਟੰਗ ਦਿੱਤੀਆਂ ਗਈਆਂ ਨੇ। ਉਧਰ ਜਲ ਜੀਵਨ ਬਚਾਓ ਮੋਰਚੇ ਦੇ ਕਨਵੀਨਰ ਸ਼ੰਕਰ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਨੂੰ ਧਰਤੀ ਹੇਠਲੇ ਪਾਣੀ ਦੀ ਜਾਂਚ ਕਰਵਾਉਣ ਸੰਬੰਧੀ ਕਿਹਾ, ਪਰ ਵਿਭਾਗ ਦੇ ਕੰਨ ਤੇ ਜੂੰ ਨਾ ਸਰਕੀ। ਉਹਨਾਂ ਹੁਣ ਵਿਭਾਗ ਵੱਲੋਂ ਲਗਾਏ ਚੇਤਾਵਨੀ ਤਖਤੀਆਂ ਤੇ ਸਵਾਲ ਵੀ ਖੜੇ ਕੀਤੇ ਨੇ। ਦੂਜੇ ਪਾਸੇ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਵਾਟਰ ਵਰਕਰਸ ਤੋਂ ਵੀ ਪਾਣੀ ਦਾ ਸਪਲਾਈ ਨਾ ਮਾਤਰ ਹੀ ਹੁੰਦੀ ਹੈ। ਅਜਿਹੇ ਵਿੱਚ ਹੁਣ ਲੋਕ ਕਿੱਧਰ ਜਾਣਗੇ?
ਲਾਲ ਰੰਗ ਸਿਰਫ ਇਹ ਲਾਲ ਰੰਗ ਨਹੀਂ ਜੀ, ਤਰਾਸਦੀ ਹੈ ਸਾਡੇ ਫਰੀਦਕੋਟ ਵਾਲਿਆਂ ਦੀ ਔਰ ਨਲਾਇਕੀ ਹੈ ਸਾਡੇ ਫਰੀਦਕੋਟ ਪ੍ਰਸ਼ਾਸਨ ਦੀ ਔਰ ਲਾਹਨਤ ਹੈ ਸਾਡੀ ਅੱਜ ਦੀ aam aadmi party ਸਰਕਾਰ ਦੀ, ਜਿਹੜੀ ਬਣੀ ਹੀ ਹਵਾ ਪਾਣੀ ਦੇ ਮੁੱਦੇ ਤੇ ਸੀ। ਇਹ ਲਾਲ ਰੰਗ ਕਰਕੇ ਪ੍ਰਸ਼ਾਸਨ ਨੇ ਇਹ ਗੱਲ ਕਹਿਤੀ ਹੈ ਜੀ, ਸਾਡੀ ਹੁਣ ਜਿਹੜੀ ਡਿਊਟੀ ਸੀ ਉਹ ਪੂਰੀ ਹੋ ਗਈ ਹੈ, ਇਸ ਪਾਣੀ 'ਚ ਯੂਰੇਨੀਅਮ ਆ ਗਿਆ, ਇਹਦੇ ਵਿੱਚ ਹੈਵੀ ਮੈਟਲ ਆ ਗਈਆਂ, ਅਸੀਂ ਇਹਦੇ ਉੱਤੇ ਲਾਲ ਰੰਗ ਕਰਤਾ, ਸਾਡੀ ਡਿਊਟੀ ਖਤਮ, ਹੁਣ ਸ਼ਹਿਰ ਵਾਲੇ ਜਾਣਨ ਜਾਂ ਉਹਨਾਂ ਦਾ ਕੰਮ ਜਾਣੇ। ਇਹ ਨਹੀਂ ਦੱਸ ਰਹੇ ਵੀ ਜੇ ਇਹਦੇ 'ਚ ਯੂਰੇਨੀਅਮ ਆ ਗਿਆ ਤਾਂ ਬਾਕੀ ਜਿਹੜੇ ਨਲਕੇ ਜਿਨ੍ਹਾਂ ਦੀਆਂ ਰਿਪੋਰਟਾਂ ਨਹੀਂ ਹੋਈਆਂ ਜਾਂ ਸੱਤ ਸੈਂਪਲ ਕੀਤੇ ਸੀਗੇ, ਉਹਦੇ ਵਿੱਚੋਂ ਪੰਜਾਂ ਦੇ ਵਿੱਚ ਹੈਵੀ ਮੈਟਲ ਤੇ ਯੂਰੇਨੀਅਮ ਆਇਆ, ਰੰਗ ਸਿਰਫ ਦੋਵਾਂ ਤੇ ਹੀ ਕਿਉਂ ਕੀਤਾ, ਸਾਨੂੰ ਸਮਝ ਨਹੀਂ ਆ ਰਹੀ ਹੈਗੀ ਇਹ।
ਗੱਲ ਇਹ ਆ ਵੀ ਫਰੀਦਕੋਟ ਦਾ ਪਾਣੀ ਸਾਰਾ ਖਰਾਬ ਹੋ ਚੁੱਕਿਆ ਹੈ। ਰਾਜਾ ਮਾਈਨਰ ਦਾ ਪਾਣੀ ਆਉਂਦਾ ਸੀ, ਉਹ ਵੀ ਦੇ ਨਹੀਂ ਰਹੀ ਐਤਕੀ ਸਰਕਾਰ।
ਪਤਾ ਨਹੀਂ ਕੀ ਕਰ ਰਹੇ ਆ। ਫਰੀਦਕੋਟ ਦਾ ਜਿਹੜਾ ਸਾਡੇ ਨਲਕਾ ਲੱਗਿਆ ਸੀ, ਉਹਦਾ ਪਾਣੀ ਵੀ ਬਿਲਕੁਲ ਖਰਾਬ ਆ। ਨਾਲੀਆਂ ਦਾ ਬੁਰਾ ਹਾਲ ਆ ਜੀ। ਕੁੱਲ ਮਿਲਾ ਕੇ ਸਾਡੇ ਪਾਣੀ ਦਾ ਬੇੜਾ ਗਰਕ ਕੀਤਾ ਪਿਆ ਜੀ। ਇਹ ਤਾਂ ਰੰਗ ਨਾਲ ਸਾਰ ਗਏ ਜੀ, ਇੱਕ ਪੋਸਟਰ ਜਿਹਾ ਲਾ ਗਏ ਆ ਜੀ, ਬਸ ਇੰਨਾ ਕੁ ਕਰਕੇ ਗਏ ਆ। ਇਹ ਤਾਂ ਹੈ ਨਹੀਂ ਵੀ ਪਾਣੀ ਛੱਡ ਦਈਏ ਅਸੀਂ ਨਹਿਰਾਂ ਦਾ, ਪਾਣੀ ਆਂਦਾ ਨਹੀਂ, ਇਹ ਬਸ ਰੰਗ ਲਾਲ ਕਰ ਜਾਂਦੇ ਆ ਉਹ ਫਿਰ ਲੋਕੀ।
ਇਸ ਪੂਰੇ ਮਸਲੇ ਤੇ ਜਦੋਂ ਐਕਸੀਅਨ ਵਾਟਰ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜਨਾਬ ਨੇ ਕਿਹਾ ਕਿ ਅਸੀਂ ਇਹਤਿਆਤ ਵਜੋਂ ਨਲਕਿਆਂ ਨੂੰ ਲਾਲ ਰੰਗ ਕਰਕੇ ਉੱਥੇ ਚੇਤਾਵਨੀ ਬੋਰਡ ਲਾ ਦਿੱਤੇ ਗਏ ਨੇ ਤੇ ਲੋਕਾਂ ਨੂੰ ਸਾਫ਼ ਪਾਣੀ ਮੁਹੱਈਆ ਕਰਵਾਉਣ ਲਈ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ।
ਇਹ ਜੀ ਅ, ਫਰੀਦਕੋਟ ਸ਼ਹਿਰ ਦੇ ਵਿੱਚ ਅ, ਜਿਹੜਾ ਪਾਣੀ ਸੰਬੰਧੀ ਜਲ ਬਚਾਓ ਮੋਰਚਾ ਨੇ ਸਾਡੇ ਤੱਕ ਪਹੁੰਚ ਕੀਤੀ ਸੀਗੀ। ਉਹਨਾਂ ਨੇ ਸ਼ਹਿਰ ਦੇ ਵਿੱਚ ਜਿਹੜੇ ਕੋਈ ਪ੍ਰਾਈਵੇਟ ਨਲਕੇ ਜਾਂ ਟਿਊਬਵੈੱਲ ਲੱਗੇ ਹੋਏ ਸੀ, ਉਹਨਾਂ ਦੇ ਸੈਂਪਲ ਲੈ ਕੇ ਸਾਡੇ ਤੋਂ ਟੈਸਟ ਕਰਵਾਏ ਸੀਗੇ ਤੇ ਉਹਦੇ ਵਿੱਚ ਦੋ ਕੁ ਨਲਕੇ ਜਿਹੜੇ ਹੈਂਡ ਪੰਪ ਸੀਗੇ ਫਿਰੋਜ਼ਪੁਰ ਰੋਡ ਤੇ, ਇੱਕ ਗੰਗਾ ਨਰਸਰੀ ਦੇ ਕੋਲ ਸੀ, ਇੱਕ ਚਰਚ ਦੇ ਨੇੜੇ ਸੀਗਾ। ਉਹਨਾਂ ਦਾ ਸੈਂਪਲ ਹੈ ਜਿਹੜਾ, ਉਹਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਉਹ ਵੱਧ ਪਾਈ ਗਈ ਸੀਗੀ। ਤਾਂ ਅਸੀਂ ਉਹਦੇ ਤੇ ਡਿਪਾਰਟਮੈਂਟ ਨੇ ਐਕਸ਼ਨ ਲੈਂਦੇ ਹੋਏ ਉਸ ਤੇ ਰੈੱਡ ਪਲੇਟ ਵੀ ਕਰਵਾਇਆ ਸੀ ਤੇ ਅਸੀਂ ਉੱਤੇ ਨੋਟਿਸ ਬੋਰਡ ਵੀ ਲਿਖਵਾਤਾ ਸੀਗਾ ਵੀ ਇਹਦਾ ਜਿਹੜਾ ਪਾਣੀ ਹੈ ਪੀਣ ਯੋਗ ਨਹੀਂ ਹੈ ਤੇ ਇਹਨੂੰ ਇਹਦੀ ਵਰਤੋਂ ਨਾ ਕੀਤੀ ਜਾਵੇ।
ਪੰਜਾਬ ਦੀ ਧਰਤੀ ਤੋਂ ਸਾਹਮਣੇ ਆ ਰਹੀਆਂ ਇਹ ਤਸਵੀਰਾਂ ਪੰਜਾਬੀਆਂ ਲਈ ਖਤਰੇ ਦੀ ਘੰਟੀ ਹੈ। ਲੋੜ ਹੈ ਸਮਾਂ ਰਹਿੰਦਿਆਂ ਸੰਭਾਲਣ ਦੀ, ਨਾਲ ਹੀ ਨਹਿਰੀ ਦੀ ਵਰਤੋਂ ਵਧਾਉਣਾ ਤੇ ਬਰਸਾਤੀ ਪਾਣੀ ਨੂੰ ਸੰਭਾਲਣ ਦੀ, ਤਾਂ ਹੀ ਲੋਕਾਂ ਨੂੰ ਧਰਤੀ ਹੇਠੋਂ ਪਾਣੀ ਨਾਲ ਨਿਕਲ ਰਹੀਆਂ ਭਾਰੀ ਧਾਤਾਂ ਤੇ ਭਿਆਨਕ ਅਸਰ ਤੋਂ ਬਚਾਇਆ ਜਾ ਸਕੇਗਾ। PTC News ਲਈ ਫਰੀਦਕੋਟ ਤੋਂ ਅਮਨਦੀਪ ਲੱਕੀ ਦੀ ਰਿਪੋਰਟ।